ਬਾਬਾ ਦੀਪ ਸਿੰਘ
ਨਹੀਂ।
ਬਾਬਾ ਦੀਪ
ਉੱਥੇ ਵੜਿੰਗ।
ਲਗਭਗ ਸਾਰੀਆਂ ਪੰਚਾਇਤਾਂ ਨੂੰ ਹੀ ਦੇਣੇ ਆ ਔਰ ਦਿੱਤੇ ਵੀ ਗਏ ਆ। 1 ਕਰੋੜ 48 ਲੱਖ ਦੇ ਅੱਜ ਚੈੱਕ ਵੰਡੇ ਆ ਜੀ। ਕਿਸੇ ਦਾ 5 ਲੱਖ, ਕਿਸੇ ਦਾ 10 ਲੱਖ, ਕਿਸੇ ਦਾ 3 ਲੱਖ, ਕਿਸੇ ਦਾ 2 ਲੱਖ, ਇਸ ਤਰ੍ਹਾਂ ਸਭ ਨੂੰ ਆਪੋ ਆਪਣੇ ਵਿਕਾਸ ਕਾਰਜਾਂ ਲਈ ਇਹ ਰਾਸ਼ੀ ਵੰਡੀ ਗਈ ਆ। ਮਾਨਯੋਗ ਸਪੀਕਰ ਸਾਹਿਬ ਦੇ ਕੋਟੇ ਦੀ ਰਾਸ਼ੀ ਹੈ। ਇੰਨੀ ਰਾਸ਼ੀ ਹੋਰ ਅਗਲੇ ਪੜਾਅ 'ਚ ਵੀ ਆਉਣੀ ਹੈ।
ਅੱਜ ਕਿੱਥੋਂ ਕਿੱਥੋਂ ਪਿੰਡਾਂ ਦੇ ਜਿਹੜੇ ਅੱਜ ਹਾਜ਼ਰ ਸਨ?
ਕੋਟਕਪੂਰੇ ਹਲਕੇ ਦੇ ਲਗਭਗ 26 ਪਿੰਡ ਇੱਧਰਲੇ ਜਿਹੜੇ ਕੋਟਕਪੂਰੇ ਬਲਾਕ ਦੇ ਆ, ਉਹ ਉਹਨਾਂ ਨੂੰ ਤਕਸੀਮ ਕੀਤੇ ਗਏ ਚੈੱਕ।
ਆਉਂਦੇ ਸਮੇਂ ਦੇ ਵਿੱਚ ਪਿੰਡਾਂ ਦੇ ਵਿਕਾਸ ਲਈ ਹੋਰ ਕੀ ਕਾਰਜ ਕੀਤੇ ਜਾਣਗੇ?
ਹੋਰ ਨਵੀਆਂ ਨਵੀਆਂ ਸਕੀਮਾਂ ਲੈ ਕੇ ਆਵਾਂਗੇ ਔਰ ਉਹਨਾਂ ਨੂੰ ਨੇਪਰੇ ਚਾੜਾਂਗੇ। ਬਾਕੀ ਅਫਸਰ ਸਾਹਿਬਾਨ ਦਾ ਸਾਡੇ ਨਾਲ ਪੂਰਾ ਸਾਥ ਹੈ ਤੇ ਇਹਨਾਂ ਤੋਂ ਗਾਈਡਲਾਈਨ ਲੈ ਕੇ ਜੋ ਵੀ ਕੰਮ ਰਹਿੰਦੇ ਆ, ਕਿਸੇ ਦਾ ਕੋਈ ਸੜਕ ਦਾ ਜਾਂ ਕੋਈ ਪਾਈਪਲਾਈਨ ਦਾ, ਕੋਈ ਖਾਲੇ ਦਾ ਤੇ ਕੋਈ ਕਿਸੇ ਦੇ ਮਤਲਬ ਮਕਾਨਾਂ, ਕੱਚੇ ਮਕਾਨ ਨੂੰ ਦੁਬਾਰਾ ਬਣਾਉਣ ਵਾਸਤੇ ਉਹ ਵੱਖ-ਵੱਖ ਤਰ੍ਹਾਂ ਦੀਆਂ ਸਹਾਇਤਾਵਾਂ ਦਿੱਤੀਆਂ ਜਾਂਦੀਆਂ ਸਰਕਾਰ ਵੱਲੋਂ, ਉਹਨਾਂ ਦਾ ਅਸੀਂ ਪੂਰਾ ਲਾਹਾ ਲੈ ਰਹੇ ਹਾਂ ਔਰ ਲੋਕਾਂ ਤੱਕ ਤਕਸੀਮ ਕਰ ਰਹੇ ਹਾਂ।
ਇਹ ਹਲਕਾ ਕੋਟਕਪੂਰੇ ਦੀ ਪੰਚਾਇਤਾਂ, ਸਰ, ਕਿੰਨੀ ਰਾਸ਼ੀ ਆ ਔਰ ਕਿਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ?
ਇਹ ਦੇਖੋ ਜੀ, ਰੰਗਲਾ ਪੰਜਾਬ ਵਿਕਾਸ ਸਕੀਮ ਅਧੀਨ ਪੰਜਾਬ ਸਰਕਾਰ ਵੱਲੋਂ ਹਲਕਾ ਕੋਟਕਪੂਰਾ ਨੂੰ, ਬਲਾਕ ਕੋਟਕਪੂਰਾ ਨੂੰ 1 ਕਰੋੜ 48 ਲੱਖ ਰੁਪਈਆ ਦਿੱਤਾ ਗਿਆ ਸੀ, ਜੋ ਕਿ 26 ਪੰਚਾਇਤਾਂ ਨੂੰ ਅੱਜ ਵੰਡਿਆ ਗਿਆ ਜੀ। ਇਸ ਤੋਂ ਇਲਾਵਾ ਜ਼ਿਲ੍ਹਾ ਪਰਿਸ਼ਦ ਦਾ 61 ਲੱਖ ਰੁਪਈਆ ਉਹ ਵੀ ਵੰਡਿਆ ਗਿਆ ਹੈ ਜੀ। ਇੱਕ ਪੰਚਾਇਤ ਸਮਿਤੀ ਦਾ ਉਹ ਜਿਹੜਾ 98 ਲੱਖ ਰੁਪਈਆ ਉਹ ਵੰਡਿਆ ਗਿਆ। 3 ਕਰੋੜ 7 ਲੱਖ ਰੁਪਈਆ ਅਸੀਂ ਜਿਹੜਾ ਅੱਜ ਤਕਸੀਮ ਕੀਤਾ ਜੀ 26 ਗ੍ਰਾਮ ਪੰਚਾਇਤਾਂ ਨੂੰ।
ਸਰ, ਹੋਰ ਕਿਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ?
ਇਹ ਜੀ ਪਿੰਡਾਂ ਦੇ ਵਿੱਚ ਜੋ ਵੀ ਸਾਡੇ ਕੋਲੇ ਪੰਚਾਇਤਾਂ ਵੱਲੋਂ ਡਿਮਾਂਡ ਆਉਂਦੀ ਹੈ, ਕੋਈ ਗਲੀਆਂ ਨਾਲੀਆਂ ਦੀ, ਕੋਈ ਪੰਚਾਇਤ ਘਰ ਦੀ, ਕੋਈ ਐਸਸੀ ਧਰਮਸ਼ਾਲਾ ਦੀ, ਕੋਈ ਜੰਝ ਘਰ ਦੀ, ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੇ ਕੋਲ ਡਿਮਾਂਡ ਆਉਂਦੀ ਹੈ, ਅਸੀਂ ਉਹਨਾਂ ਦੇ ਪ੍ਰਪੋਜ਼ਲਾਂ ਲੈ ਕੇ, ਐਸਟੀਮੇਟ ਲਵਾ ਕੇ ਸਰਕਾਰ ਨੂੰ ਭੇਜ ਦਿੰਦੇ ਹਾਂ। ਉਸ ਤੋਂ ਬਾਅਦ ਪੈਸਾ ਪਾਸ ਹੋ ਕੇ ਸਾਡੇ ਕੋਲ ਆ ਜਾਂਦਾ, ਉਸ ਤੋਂ ਬਾਅਦ ਅਸੀਂ ਵੰਡ ਦਿੰਦੇ ਜੀ।